ਭਾਰਤ ਅੱਜ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਟੈਰਿਫ ਲਾਉਂਦਾ ਹੈ। ਜਦੋਂ ਮਾਰਕੀਟ ਖੋਲ੍ਹੀ ਗਈ, ਇਕਨੋਮੀ ਖੋਲ੍ਹੀ ਗਈ ਤੇ ਭਾਰਤ ਵਿੱਚ ਫੋਰਨ ਇਨਵੈਸਟਮੈਂਟ ਦਾ ਨਿਵੇਸ਼ ਹੋਇਆ। ਉੱਥੇ ਭਾਰਤ ਕਿਉਂ ਨਹੀਂ ਸਕਸੈਸਫੁਲ ਹੋ ਰਿਹਾ? ਇਹ ਬਹੁਤ ਸੋਚਣ ਵਾਲੀ ਗੱਲ ਹੈ। ਇੱਕਦਮ ਕੋਈ ਸਰਪ੍ਰਾਈਜ਼ ਨਹੀਂ ਹੈ ਜਿਵੇਂ ਭਾਰਤ ਦਾ ਮੀਡੀਆ ਰਿਐਕਟ ਕਰ ਰਿਹਾ। ਬਹੁਤ ਸਮੇਂ ਤੋਂ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ, ਉਹ ਭਾਰਤ ਦੇ ਨਾਲ ਨੈਗੋਸ਼ੀਏਟ ਕਰ ਰਹੇ ਨੇ ਤੇ ਹਾਲੀ ਵੀ ਮੈਂ ਸਮਝਦਾ ਕਿ ਭਾਰਤ ਦੀ ਸਰਕਾਰ ਨੂੰ ਮੌਕਾ ਹੈ ਕਿ ਇਹ ਜਿਹੜਾ ਇੱਕ ਬੈਕਡੋਰ ਓਪਨ ਰੱਖਿਆ ਗਿਆ ਪ੍ਰੈਜ਼ੀਡੈਂਟ ਟਰੰਪ ਵੱਲੋਂ, ਉਹਦਾ ਜਲਦੀ ਤੋਂ ਜਲਦੀ ਫਾਇਦਾ ਚੁੱਕਣ। ਇੰਡੀਆ ਦੀ ਮਾਰਕੀਟ ਖੁੱਲੇਗੀ, ਬਾਹਰ ਦੀਆਂ ਕੰਪਨੀਆਂ ਇੰਡੀਆ ਵਿੱਚ ਆਉਣਗੀਆਂ, ਟੈਰਿਫ ਲਾਵਾਂਗੇ, ਉਹਦੇ ਨਾਲ ਭਾਰਤ ਨੂੰ ਜੋ ਕਿ ਬੈਂਕਰਪਟ ਹੋ ਚੁੱਕਿਆ ਸੀ, ਉਹ ਸਰਦਾਰ ਮਨਮੋਹਨ ਸਿੰਘ ਜੀ ਨੇ ਭਾਰਤ ਨੂੰ ਇੱਕ ਨਵੀਂ ਚੀਜ਼ ਦਿੱਤੀ ਔਰ ਉਹਦੇ ਨਾਲ ਭਾਰਤ ਦੀ ਇਕਨੋਮਿਕ ਡਿਵੈਲਪਮੈਂਟ ਇੰਨੀ ਤੇਜ਼ ਹੋਈ। ਭਾਰਤ ਵੀ ਅਮਰੀਕਾ ਨੂੰ ਹੋਰ ਦੁਨੀਆ ਵਿੱਚ ਐਕਸਪੋਰਟ ਕਰੇਗਾ ਔਰ ਇੱਕ ਟਾਈਮ ਆਏਗਾ ਕਿ ਅਸੀਂ ਟੈਰਿਫ ਵੀ ਘਟਾ ਦਿਆਂਗੇ ਔਰ ਜਿਹੜੇ ਡੈਫਿਸਿਟ ਨੇ ਮੁਲਕਾਂ ਨਾਲ, ਉਹ ਘਟ ਜਾਣਗੇ ਔਰ ਬਹੁਤ ਹੀ ਅੱਛਾ ਇੱਕ ਇਕਨੋਮਿਕ ਬੈਲੈਂਸ ਹੋ ਜਾਏਗਾ। ਜੈ ਸ਼ੰਕਰ ਜੀ ਔਰ ਮੋਦੀ ਜੀ ਦੀ ਜਿਹੜੀ ਪਾਲਿਸੀਆਂ ਸਨ, ਉਹਨਾਂ ਨਾਲ ਬੜਾ ਹੱਦ ਤੱਕ ਸਹਿਮਤ ਹੁੰਦਾ ਸਾਂ। ਸਰਕਾਰ ਨੇ ਪਿਛਲੇ 11 ਸਾਲਾਂ ਵਿੱਚ ਜਿਹੜੀ ਇਕਨੋਮੀ, ਉਹਨੂੰ ਇੱਕ ਤਰ੍ਹਾਂ ਦਾ ਫਿਰ ਤੋਂ ਬੰਦ ਕਰਨਾ ਸ਼ੁਰੂ ਕਰਤਾ। ਅਸੀਂ ਇਕਨੋਮੀ ਵੱਡੀ ਕਰਨਾ ਚਾਹੁੰਦੇ ਹਾਂ, ਅਸੀਂ ਗਵਰਨਮੈਂਟ ਆਪਣੀ ਭਾਰਤ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਅਸੀਂ ਉਹ ਬਬਲ ਚੋਂ ਹਟ ਕੇ ਤੇ ਵੱਡੀਆਂ ਇਕਨੋਮੀਆਂ ਨਾਲ ਨੈਗੋਸ਼ੀਏਟ ਕਰੀਏ, ਜਿਵੇਂ ਬਾਕੀ ਮੁਲਕਾਂ ਨੇ ਕੀਤੀਆਂ ਨੇ।
ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ Sukhpal Singh Dhanoa ਤੇ ਮੇਰੇ ਨਾਲ ਨੇ ਰਾਜਨੀਤਿਕ ਵਿਸ਼ਲੇਸ਼ਕ ਡਾ. ਜਸਦੀਪ ਸਿੰਘ ਜੈਸੀ। ਜੈਸੀ ਜੀ, ਬਹੁਤ ਬਹੁਤ ਸਵਾਗਤ।
Thank you ਬਹੁਤ ਬਹੁਤ।
ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਬਿਆਨ ਉਂਝ ਤਾਂ ਕਿਸੇ ਨਾ ਕਿਸੇ ਵੱਡੀ ਚਰਚਾ ਨੂੰ ਅੰਜਾਮ ਦਿੰਦੇ ਨੇ, ਪਰ ਖਾਸ ਕਰਕੇ ਜਦੋਂ ਉਹ ਭਾਰਤ ਦੇ ਬਾਰੇ ਹੋਵੇ ਤਾਂ ਭਾਰਤ ਦਾ ਮੀਡੀਆ ਵੀ ਉਸ ਨੂੰ ਇੱਕ ਨਵੀਂ ਦਿਸ਼ਾ, ਉਚਾਈਆਂ ਜਾਂ ਨਿਵਾਨਾਂ ਵੱਲ ਲੈ ਜਾਂਦਾ ਹੈ। ਤੇ ਇਹੋ ਕੁਛ ਹੀ ਹੁਣ ਹੋ ਰਿਹਾ ਹੈ ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਦਾ ਭਾਰਤ ਨੂੰ ਲੈ ਕੇ ਇੱਕ ਵੱਡਾ ਬਿਆਨ ਆਇਆ ਹੈ, ਜਿਸ ਵਿੱਚ ਉਹਨਾਂ ਨੇ 25% ਟੈਰਿਫ ਲਾਉਣ ਦੀ ਗੱਲ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਗੱਲ ਕੀਤੀ ਹੈ ਕਿ ਭਾਰਤ ਉੱਪਰ ਉਹ ਰਸ਼ੀਆ ਤੋਂ ਤੇਲ ਲੈਣ ਕਾਰਨ ਕੁਝ ਪੈਨਲਟੀ ਵੀ ਲਾਉਣਗੇ। ਇਸ ਦੇ ਨਾਲ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਅਸੀਂ ਆਪਣੇ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਕੁਝ ਜਿਹੜੇ ਇੱਥੋਂ ਦੇ ਚੁਣੇ ਹੋਏ ਨੁਮਾਇੰਦੇ ਨੇ, ਜਿਨ੍ਹਾਂ ਦੇ ਵਿੱਚੋਂ ਪ੍ਰੈਜ਼ੀਡੈਂਟ ਟਰੰਪ ਦੇ ਕਰੀਬੀ ਲਿੰਡਸੇ ਗ੍ਰਾਹਮ ਨੇ ਇਹ ਬਿਆਨ ਦਿੱਤਾ ਸੀ ਕਿ ਜਿਹੜੇ ਕੰਟਰੀ ਰਸ਼ੀਆ ਤੋਂ ਤੇਲ ਲੈਂਦੇ ਨੇ ਜਾਂ ਉਹਦੇ ਨਾਲ ਵਪਾਰ ਕਰਦੇ ਨੇ, ਉਹਨਾਂ ਉੱਪਰ 500% ਟੈਕਸ ਲਾਉਣਾ ਚਾਹੀਦਾ ਹੈ। ਹੁਣ ਜਦੋਂ ਦੁਨੀਆ ਭਰ ਦੇ ਵਿੱਚ ਭਾਰਤ ਤੇ ਅਮਰੀਕਾ ਦੇ ਸਬੰਧਾਂ ਨੂੰ ਇਸ ਟੈਰਿਫ ਨੂੰ ਲੈ ਕੇ ਇੱਕ ਵੱਖਰੀ ਦਿਸ਼ਾ ਤੇ ਦ੍ਰਿਸ਼ਟੀਕੋਣ ਤੋਂ ਵੇਖਿਆ ਜਾ ਰਿਹਾ ਹੈ, ਤਾਂ ਇਸ ਦੀਆਂ ਅੰਦਰੂਨੀ ਗਹਿਰਾਈਆਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜਸਦੀਪ ਸਿੰਘ ਜੈਸੀ ਹੋਰਾਂ ਤੋਂ। ਜੈਸੀ ਜੀ, ਇਹ ਜਿਹੜਾ ਸਾਰਾ ਕੁਝ 25% ਟੈਰਿਫ ਦੀ ਗੱਲ ਆਈ ਆ, 1 ਅਗਸਤ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਨਾਲ ਹੀ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਕਿ ਅਸੀਂ ਇਹਦੇ ਤੇ ਹੁਣ ਪੈਨਲਟੀ ਵੀ ਲਾਵਾਂਗੇ। ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਬਿਲਕੁਲ, ਇਹ ਕੋਈ ਇੱਕਦਮ ਕੋਈ ਸਰਪ੍ਰਾਈਜ਼ ਨਹੀਂ ਹੈ ਜਿਵੇਂ ਭਾਰਤ ਦਾ ਮੀਡੀਆ ਰਿਐਕਟ ਕਰ ਰਿਹਾ। ਪ੍ਰੈਜ਼ੀਡੈਂਟ ਟਰੰਪ ਕਦੋਂ ਤੋਂ ਹੀ ਕਹਿੰਦੇ ਆਏ ਨੇ, ਬਲਕਿ ਸਾਡੇ ਆਪਣੇ ਪ੍ਰੋਗਰਾਮ 'ਚ ਅਸੀਂ ਇੱਕ ਹਫ਼ਤਾ ਪਹਿਲਾਂ ਇਹ ਜਿਹੜੀ ਪੈਨਲਟੀ ਦੀ ਗੱਲ ਹੋਈ ਸੀ, ਇਹ ਕਹੀ ਗਈ ਸੀ ਕਿ ਅਸੀਂ ਕਿਹਾ ਸੀ ਕਿ ਅਮਰੀਕਾ ਜਿਹੜੇ ਰਸ਼ੀਆ ਤੋਂ ਤੇਲ ਲੈ ਰਹੇ ਨੇ ਮੁਲਕ, ਉਹਨਾਂ ਦੇ ਉੱਪਰ ਪੈਨਲਟੀ ਲਗਾਏਗਾ। ਔਰ ਇਹ ਬਹੁਤ ਸਮੇਂ ਤੋਂ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ, ਉਹ ਭਾਰਤ ਦੇ ਨਾਲ ਨੈਗੋਸ਼ੀਏਟ ਕਰ ਰਹੇ ਨੇ। ਭਾਰਤ ਦੀਆਂ ਟੀਮਾਂ ਵੀ ਇੱਥੇ ਆਈਆਂ ਨੇ ਔਰ ਉਹ ਨੈਗੋਸ਼ੀਏਟ ਕਰਕੇ ਵਾਪਸ ਗਈਆਂ ਨੇ। ਪਰ ਜਿੱਥੇ ਦੁਨੀਆ ਦੀ ਹੋਰ ਇਕਨੋਮੀਆਂ, UK, even China, European Union ਪੂਰਾ, ਜਿੱਥੇ ਉਹ ਅੱਜ ਕੰਪਰੋਮਾਈਜ਼ ਕਰਕੇ ਉਹ ਟ੍ਰੇਡ ਨੈਗੋਸ਼ੀਏਸ਼ਨਸ ਵਿੱਚ ਸਕਸੈਸਫੁਲ ਹੋਏ ਨੇ, ਉਹ ਟ੍ਰੇਡ ਡੀਲਾਂ ਮੁਕਾ ਚੁੱਕੇ ਨੇ, ਉੱਥੇ ਭਾਰਤ ਕਿਉਂ ਨਹੀਂ ਸਕਸੈਸਫੁਲ ਹੋ ਰਿਹਾ? ਇਹ ਬਹੁਤ ਸੋਚਣ ਵਾਲੀ ਗੱਲ ਹੈ। ਔਰ ਮੈਂ ਸਮਝਦਾ ਕਿ ਜਿਹੜਾ ਹੁਣ ਵੀ ਪ੍ਰੈਜ਼ੀਡੈਂਟ ਟਰੰਪ ਨੇ ਜਿਹੜਾ 25% ਟੈਰਿਫ ਲਾਤਾ ਹੈ ਔਰ ਫਰਾਈਡੇ ਤੋਂ ਉਹਨਾਂ ਨੇ ਕਿਹਾ ਲੱਗ ਜਾਏਗਾ, ਨਾਲ ਹੀ ਉਹਨਾਂ ਨੇ ਇੱਕ ਓਪਨ ਡੋਰ ਹਾਲੀ ਵੀ ਦਿੱਤਾ ਹੋਇਆ ਹੈ ਕਿ ਤੁਸੀਂ ਹਾਲੀ ਵੀ ਸਾਡੀ ਨੈਗੋਸ਼ੀਏਸ਼ਨਸ ਭਾਰਤ ਨਾਲ ਚੱਲ ਰਹੀਆਂ ਨੇ। ਤੇ ਹਾਲੀ ਵੀ ਮੈਂ ਸਮਝਦਾ ਕਿ ਭਾਰਤ ਦੀ ਸਰਕਾਰ ਨੂੰ ਮੌਕਾ ਹੈ ਕਿ ਇਹ ਜਿਹੜਾ ਇੱਕ ਬੈਕਡੋਰ ਓਪਨ ਰੱਖਿਆ ਗਿਆ ਪ੍ਰੈਜ਼ੀਡੈਂਟ ਟਰੰਪ ਵੱਲੋਂ, ਉਹਦਾ ਜਲਦੀ ਤੋਂ ਜਲਦੀ ਫਾਇਦਾ ਚੁੱਕਣ ਔਰ ਇੱਕ ਟ੍ਰੇਡ ਡੀਲ ਵਿੱਚ ਆਉਣ। ਇਹ ਭਾਰਤ ਸਰਕਾਰ ਦੀ ਨਾਕਾਮੀ ਦਰਸਾ ਰਿਹਾ ਹੈ। ਇਹਦੇ ਲਈ ਮੈਂ ਤੁਹਾਨੂੰ ਪਿੱਛੇ ਲਿਜਾਣਾ ਚਾਹਾਂਗਾ। 1992 ਦੇ ਵਿੱਚ ਜਦੋਂ ਮਨਮੋਹਨ ਸਿੰਘ ਜੀ ਨੂੰ ਪਹਿਲੀ ਵਾਰੀ ਭਾਰਤ ਦਾ ਫਾਈਨੈਂਸ ਮਿਨਿਸਟਰ ਬਣਾਇਆ ਗਿਆ ਸੀ ਔਰ ਉਹਨਾਂ ਨੇ ਇਕਨੋਮੀ ਦੁਨੀਆ ਵਾਸਤੇ ਭਾਰਤ ਦੀ ਜਿਹੜੀ ਸੀ ਉਹ ਮਾਰਕੀਟ ਖੋਲ੍ਹਤੀ ਸੀ। ਉਸ ਵੇਲੇ ਭਾਰਤ ਵਿੱਚ ਬਾਹਰ ਦੇ ਕਿਸੇ ਮੁਲਕ ਦਾ ਕੋਈ ਸਮਾਨ ਨਹੀਂ ਮਿਲਦਾ ਸੀ। ਅਸੀਂ ਆਪ ਗੱਡੀ ਵੀ ਆਪ ਹੀ ਬਣਾਉਂਦੇ ਸੀ, ਅਸੀਂ ਟੀਵੀ ਵੀ ਆਪ ਬਣਾਉਂਦੇ ਸੀ, ਅਸੀਂ ਜੋ ਵੀ ਆਪਣੇ ਲੋਕਾਂ ਨੂੰ ਜਿਹੜੀ ਵੀ ਲੋ ਕੁਆਲਿਟੀ ਚੀਜ਼ਾਂ ਬਣਾ ਬਣਾ ਕੇ ਦਿੰਦੇ ਸੀ। ਇੰਪੋਰਟਡ ਚੀਜ਼ਾਂ ਇੰਡੀਆ 'ਚ ਬਿਲਕੁਲ ਬੰਦ ਸੀ। ਉਹ ਇਕਨੋਮੀ ਖੁੱਲ੍ਹਣ ਨਾਲ ਇੰਡੀਆ ਵਿੱਚ ਉਹਨਾਂ ਨੇ ਨਾਲ ਟੈਰਿਫ ਲਾਏ ਸੀ ਕਿ ਇੰਡੀਆ ਦੀ ਮਾਰਕੀਟ ਖੁੱਲ੍ਹੇਗੀ, ਬਾਹਰ ਦੀਆਂ ਕੰਪਨੀਆਂ ਇੰਡੀਆ ਵਿੱਚ ਆਉਣਗੀਆਂ, ਟੈਰਿਫ ਲਾਵਾਂਗੇ, ਉਹਦੇ ਨਾਲ ਭਾਰਤ ਨੂੰ ਜੋ ਕਿ ਬੈਂਕਰਪਟ ਹੋ ਚੁੱਕਿਆ ਸੀ, ਉਹ ਸਰਦਾਰ ਮਨਮੋਹਨ ਸਿੰਘ ਜੀ ਨੇ ਭਾਰਤ ਨੂੰ ਇੱਕ ਨਵੀਂ ਚੀਜ਼ ਦਿੱਤੀ ਔਰ ਉਹਦੇ ਨਾਲ ਭਾਰਤ ਦੀ ਇਕਨੋਮਿਕ ਡਿਵੈਲਪਮੈਂਟ ਇੰਨੀ ਤੇਜ਼ ਹੋਈ ਔਰ ਇੰਨੀ ਉੱਪਰ ਗਈ ਕਿ ਉਸ ਵੇਲੇ ਇਹ ਜਦੋਂ ਮਾਰਕੀਟ ਖੋਲ੍ਹੀ ਗਈ, ਇਕਨੋਮੀ ਖੋਲ੍ਹੀ ਗਈ ਤੇ ਭਾਰਤ ਵਿੱਚ ਫੋਰਨ ਇਨਵੈਸਟਮੈਂਟ ਦਾ ਨਿਵੇਸ਼ ਹੋਇਆ। ਉਹਨਾਂ ਨੇ ਇੰਨੀ ਕੰਪਨੀਆਂ ਵਾਸਤੇ ਈਜ਼ੀ ਕਰਤਾ, ਬੈਰੀਅਰਸ ਹਟਾਤੇ, ਤੁਸੀਂ ਆਓ, ਕੰਪਨੀਆਂ ਰਜਿਸਟਰ ਕਰੋ, ਬੈਂਕਿੰਗ ਦੁਨੀਆ ਦਾ ਹਰ ਬੈਂਕ, ਸਿਟੀ ਬੈਂਕ ਉੱਥੇ ਪਹੁੰਚ ਗਿਆ, ਵਰਲਡ ਦੇ ਸਾਰੇ HSBC bank, ਵੱਡੇ ਵੱਡੇ ਦੁਨੀਆ ਦੇ ਬੈਂਕ ਭਾਰਤ 'ਚ ਪਹੁੰਚ ਗਏ ਔਰ ਬਹੁਤ ਜ਼ਿਆਦਾ ਇੰਡੀਆ ਨੂੰ ਉਹਦਾ ਫਾਇਦਾ ਹੋਇਆ। ਪਰ ਅਸੀਂ ਪਿਛਲੇ 11 ਸਾਲ ਤੋਂ ਅਸੀਂ ਵੇਖ ਰਹੇ ਹਾਂ ਕਿ ਇਹ ਚੀਜ਼ਾਂ ਰਿਵਰਸ ਹੋ ਰਹੀਆਂ ਨੇ। ਇੱਕ ਤੇ ਜਦੋਂ ਇਹ ਚੀਜ਼ਾਂ, ਜਦੋਂ ਟੈਰਿਫ ਲਾਇਆ ਸੀ, ਮਾਰਕੀਟ ਖੁੱਲ੍ਹੀ ਸੀ, ਉਸ ਵੇਲੇ ਇਹ ਵੀ ਸੀ ਕਿ ਭਾਰਤ ਹੀ ਉਹਨੂੰ ਐਕਸਪੋਰਟ ਕਰੇਗਾ, ਭਾਰਤ ਵੀ ਅਮਰੀਕਾ ਨੂੰ ਹੋਰ ਦੁਨੀਆ ਵਿੱਚ ਐਕਸਪੋਰਟ ਕਰੇਗਾ ਔਰ ਇੱਕ ਟਾਈਮ ਆਏਗਾ ਕਿ ਅਸੀਂ ਟੈਰਿਫ ਵੀ ਘਟਾ ਦਿਆਂਗੇ ਔਰ ਜਿਹੜੇ ਡੈਫਿਸਿਟ ਨੇ ਮੁਲਕਾਂ ਨਾਲ ਉਹ ਘਟ ਜਾਣਗੇ ਔਰ ਬਹੁਤ ਹੀ ਅੱਛਾ ਇੱਕ ਇਕਨੋਮਿਕ ਬੈਲੈਂਸ ਹੋ ਜਾਏਗਾ। ਲੇਕਿਨ ਮੈਂ ਸਮਝਦਾ ਕਿ ਇੰਪੋਰਟ ਦੀ ਜਿੱਥੇ ਐਕਸਪੋਰਟ ਦੀ ਗੱਲਾਂ ਨੇ, ਭਾਰਤ ਹਾਲੀ ਵੀ ਇੰਨਾ ਐਕਸਪੋਰਟ ਨਹੀਂ ਆਪਣਾ ਕਰ ਸਕਿਆ ਜਿੰਨਾ ਕਿ ਕਰਨਾ ਚਾਹੀਦਾ ਸੀ ਇਹਨਾਂ ਸਾਲਾਂ ਵਿੱਚ। ਔਰ ਦੂਜਾ, ਇਹ ਸਰਕਾਰ ਨੇ ਪਿਛਲੇ 11 ਸਾਲਾਂ ਵਿੱਚ ਜਿਹੜੀ ਇਕਨੋਮੀ, ਉਹਨੂੰ ਇੱਕ ਤਰ੍ਹਾਂ ਦਾ ਫਿਰ ਤੋਂ ਬੰਦ ਕਰਨਾ ਸ਼ੁਰੂ ਕਰਤਾ, ਜਿਹੜੀ ਭਾਰਤ ਦੀ ਇਕਨੋਮੀ ਸੀ। ਅੱਜ ਫੋਰਨ ਦੀਆਂ ਕੰਪਨੀਆਂ ਜਿਹੜੀਆਂ ਨੇ, ਉਹ ਭਾਰਤ ਵਿੱਚ ਦੁਬਾਰਾ ਨਹੀਂ ਜਾ ਰਹੀਆਂ। ਅੱਜ ਉੱਥੋਂ ਕੰਪਨੀਆਂ, ਬਲਕਿ ਅਮਰੀਕਨ ਕੰਪਨੀਆਂ ਤੇ ਬਾਹਰ ਆ ਗਈਆਂ ਨੇ, ਕਿਉਂਕਿ ਬਿਜ਼ਨਸ ਐਨਵਾਇਰਮੈਂਟ, ਇਹ ਪ੍ਰੈਜ਼ੀਡੈਂਟ ਟਰੰਪ ਨੇ ਆਪਣੇ ਟਵੀਟ ਵਿੱਚ ਵੀ ਕਿਹਾ ਕਿ ਐਂਟਰੀ ਬੈਰੀਅਰਸ ਬੜੇ ਸਖਤ ਨੇ ਇੰਡੀਆ ਦੇ। ਭਾਰਤ ਅੱਜ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਟੈਰਿਫ ਲਾਉਂਦਾ ਹੈ।
ਇਹ ਵੀ ਕਿਹਾ ਟਰੰਪ ਨੇ।
ਐਵਰੇਜ ਟੈਰਿਫ ਇੰਡੀਆ ਦਾ, ਜੇ ਤੁਸੀਂ ਪੂਰੀ ਦੁਨੀਆ ਨਾਲ ਕੰਪੇਅਰ ਕੀਤਾ ਜਾਏ ਤੇ ਐਵਰੇਜ ਟੈਰਿਫ ਜਿਹੜਾ ਹੈ ਇੰਡੀਆ ਦਾ ਸਭ ਤੋਂ ਜ਼ਿਆਦਾ ਹੈ 17.3%। ਬ੍ਰਾਜ਼ੀਲ ਆਂਦਾ ਹੈ ਸੈਕੰਡ ਨੰਬਰ ਤੇ 11% ਤੇ। ਅਮਰੀਕਾ ਦੁਨੀਆ ਵਿੱਚ 3% ਟੈਰਿਫ ਲੈਂਦਾ ਐਵਰੇਜ, ਤੇ ਭਾਰਤ ਸਭ ਤੋਂ ਜ਼ਿਆਦਾ ਅਸੀਂ ਟੈਰਿਫ ਲੈਂਦੇ ਹਾਂ। ਔਰ ਸਾਨੂੰ ਜ਼ਰੂਰਤ ਹੈ ਕਿ ਅਸੀਂ ਬਬਲ 'ਚ ਨਾ ਰਹੀਏ, ਅਸੀਂ ਦੁਨੀਆ ਦੇ ਨਾਲ ਚੱਲੀਏ। ਜੇ ਅਸੀਂ ਚਾਹੁੰਦੇ ਕਿ ਆਪਣੀ ਅਸੀਂ ਇਕਨੋਮੀ ਵੱਡੀ ਕਰਨਾ ਚਾਹੁੰਦੇ ਹਾਂ, ਅਸੀਂ ਗਵਰਨਮੈਂਟ ਆਪਣੀ ਭਾਰਤ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੇ ਹਾਂ, ਤੇ ਅਸੀਂ ਉਹ ਬਬਲ 'ਚੋਂ ਹਟ ਕੇ ਤੇ ਵੱਡੀਆਂ ਇਕਨੋਮੀਆਂ ਨਾਲ ਨੈਗੋਸ਼ੀਏਟ ਕਰੀਏ, ਜਿਵੇਂ ਬਾਕੀ ਮੁਲਕਾਂ ਨੇ ਕੀਤੀਆਂ ਨੇ। ਇੱਥੇ ਜਿਹੜੀ ਭਾਰਤ ਦੀ ਨੀਤੀ ਨਜ਼ਰ ਆ ਰਹੀ ਹੈ, ਔਰ ਮਾਫ ਕਰਨਾ, ਮੈਂ ਆਪ ਬੜਾ ਹੈਰਾਨ ਹਾਂ, ਕਿਉਂਕਿ ਮੈਂ ਜੈ ਸ਼ੰਕਰ ਜੀ ਔਰ ਮੋਦੀ ਜੀ ਦੀ ਜਿਹੜੀ ਪਾਲਿਸੀਆਂ ਸਨ, ਉਹਨਾਂ ਨਾਲ ਬੜਾ ਹੱਦ ਤੱਕ ਸਹਿਮਤ ਹੁੰਦਾ ਸਾਂ, ਪਰ ਜਿਹੜਾ ਪਿਛਲੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਵੇਖਣ ਨੂੰ ਆ ਰਿਹਾ ਹੈ, ਉਹ ਇੱਕ ਗਵਰਨਮੈਂਟ ਇਵੇਂ ਨਜ਼ਰ ਆ ਰਹੀ ਜਿਵੇਂ ਬੌਖਲਾਈ ਹੋਈ ਹੈ। ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਕੀ ਕਰੀਏ, ਫੋਰਨ ਪਾਲਿਸੀ ਦਾ ਕੀ ਕਰੀਏ, ਆਪਣੀ ਡੋਮੈਸਟਿਕ ਪਾਪੂਲੇਸ਼ਨ ਨੂੰ ਕੀ ਕਰੀਏ। ਔਰ ਇੱਕ ਜਿਵੇਂ ਸਟੇਜ ਜਿਹਾ ਕਰ ਰਹੇ ਨੇ ਕਿ ਆਪਣੇ ਲੋਕਾਂ ਨੂੰ, ਜਾਂ ਤੇ ਬਿਹਾਰ ਦੀ ਇਲੈਕਸ਼ਨ ਇੰਨੀ ਹੋ ਗਈ ਹੈ ਇੰਪੋਰਟੈਂਟ ਕਿ ਕੋਈ ਵੀ ਸਟੈਪ ਲੈਣ ਤੋਂ ਪਹਿਲਾਂ ਉਹ ਹਰ ਚੀਜ਼ ਨੂੰ ਹੁਣ ਦੇਖ ਰਹੇ ਨੇ ਵੀ ਇਹਦਾ ਵੋਟਾਂ ਦੇ ਉੱਪਰ ਕੀ ਅਸਰ ਪਏਗਾ। ਇਹ ਇਸ ਤਰ੍ਹਾਂ ਮੁਲਕ ਨਹੀਂ ਚੱਲਦੇ। ਔਰ ਦੂਜੀ ਗੱਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਦੋਂ ਭਾਰਤ ਦੀ ਨੈਗੋਸ਼ੀਏਸ਼ਨਸ ਅਸੀਂ ਵੇਖ ਰਹੇ ਹਾਂ, ਜਦੋਂ ਫੋਰਨ ਪਾਲਿਸੀ ਵੇਖ ਰਹੇ ਹਾਂ, ਇੱਕ ਹੁੰਦਾ ਸਵਾਭਿਮਾਨ, ਇੱਕ ਹੁੰਦਾ ਅਹੰਕਾਰ। ਇਹ ਜਿਹੜਾ ਅਹੰਕਾਰ ਹੈ ਨਾ, ਇਹ ਅਸੀਂ ਹੁਣ ਭਾਰਤ ਦੀ ਐਡਮਿਨਿਸਟ੍ਰੇਸ਼ਨ ਵਿੱਚ ਵੇਖ ਰਹੇ ਹਾਂ। ਭਾਰਤ ਦੇ ਖਾਸ ਕਰ ਐਡਮਿਨਿਸਟ੍ਰੇਸ਼ਨ ਵਿੱਚ ਵੀ ਨਹੀਂ, ਭਾਰਤ ਦੇ ਮੀਡੀਆ ਵਿੱਚ ਵੇਖ ਰਹੇ ਹਾਂ। ਅਣਖ ਹੋਣਾ ਇੱਕ ਬਹੁਤ ਵੱਖਰੀ ਗੱਲ ਹੈ ਕਿ ਹਾਂ ਜੀ, ਇਸ ਮੁਲਕ ਦੀ ਅਣਖ ਹੈ, ਇਸ ਕੌਮ ਦੀ ਅਣਖ ਹੈ, ਪਰ ਇੱਕ ਮੁਲਕ ਵਿੱਚ ਘਮੰਡ ਆ ਜਾਣਾ ਔਰ ਇੱਕ ਕੌਮ ਵਿੱਚ ਘਮੰਡ ਆ ਜਾਣਾ, ਉਹ ਬੜੀ, ਅਹੰਕਾਰ ਆ ਜਾਣਾ, ਉਹ ਬੜੀ ਗਲਤ ਗੱਲ ਹੈ। ਸਾਡੀ ਪੰਜਾਬੀ ਤੇ ਕਹਾਵਤ ਹੈ, "ਹੰਕਾਰਿਆ ਸੋ ਮਾਰਿਆ।" ਅਹੰਕਾਰ ਅਸੀਂ ਵੇਖ ਰਹੇ ਹਾਂ ਕਿ ਅਸੀਂ ਬਸ ਵਿਸ਼ਵ ਗੁਰੂ ਬਣ ਗਏ ਹਾਂ। ਔਰ ਇਹ ਭਾਰਤ ਦਾ ਮੀਡੀਆ ਜਿਹੜਾ ਹੈ, ਇਹ ਬਹੁਤ ਜ਼ਿਆਦਾ ਇਹਨੂੰ ਪ੍ਰਮੋਟ ਕਰ ਰਿਹਾ ਹੈ, ਭਾਰਤ ਦੇ ਲੋਕਾਂ ਦੇ ਉੱਪਰ ਵੀ ਔਰ ਬਾਹਰ ਵੀ। ਅਸੀਂ ਲੀਡਰਸ਼ਿਪ ਕੋਲੋਂ ਇਹ ਨਹੀਂ ਸੁਣਿਆ ਬਾਹਰ ਆ ਕੇ ਕਿ ਅਸੀਂ ਵਿਸ਼ਵ ਗੁਰੂ ਹਾਂ, ਕਿਉਂਕਿ ਉਹਨੂੰ ਪਤਾ ਹੈ ਅਸਲੀ ਵਿਸ਼ਵ ਗੁਰੂ ਕੌਣ ਹੈ। ਅਸਲੀ ਵਿਸ਼ਵ ਗੁਰੂ 25% ਜਿਹੜਾ ਨਾ ਉਹ ਥ੍ਰੈਟ ਕਰ ਦਿੰਦਾ, ਮੈਂ ਲਾਣ ਲੱਗਾ ਫਰਾਈਡੇ ਨੂੰ। ਸੋ ਠੀਕ ਹੈ, ਤੁਸੀਂ ਆਪਣੇ ਭਾਰਤ ਦੀ ਜਨਤਾ ਨੂੰ ਜੋ ਵੀ ਦੱਸਣਾ ਹੈ ਤੁਸੀਂ ਦੱਸੋ, ਪਰ ਇੰਟਰਨੈਸ਼ਨਲ ਲੈਵਲ ਤੇ ਜਦੋਂ ਕੰਟਰੀ ਦੀ ਗੱਲ ਆਉਂਦੀ ਹੈ, ਮੈਂ ਸਮਝਦਾ ਸਰਦਾਰ ਮਨਮੋਹਨ ਸਿੰਘ ਜੀ ਨੇ ਜੋ ਐਗਜ਼ਾਮਪਲ ਸੈੱਟ ਕੀਤੇ ਨੇ, ਜੋ ਭਾਰਤ ਦੀ ਇਕਨੋਮੀ ਨੂੰ ਉਹ ਉੱਪਰ ਲੈ ਕੇ ਗਏ ਸਨ ਔਰ ਜੋ ਅਮਰੀਕਾ ਨਾਲ ਉਹਨਾਂ ਨੇ ਉਸ ਵੇਲੇ ਡੀਲਾਂ ਨੈਗੋਸ਼ੀਏਟ ਕੀਤੀਆਂ ਸੀ, ਤੁਹਾਨੂੰ ਯਾਦ ਹੋਣਾ ਉਸ ਵੇਲੇ ਭਾਰਤ ਦੇ ਉੱਪਰ ਸੈਂਕਸ਼ਨ ਲੱਗੇ ਹੋਏ ਸਨ ਨਿਊਕਲੀਅਰ ਜਿਹੜਾ ਪੋਖਰਨ ਵਿੱਚ ਕੀਤਾ ਗਿਆ ਸੀ।
ਐਬਸੋਲੂਟਲੀ।
ਉਹਨੂੰ ਸਾਰਾ ਉਹਨਾਂ ਨੇ ਨੈਗੋਸ਼ੀਏਟ ਕੀਤਾ ਔਰ ਉਸ ਤੋਂ ਬਾਅਦ ਮਾਰਕੀਟਸ ਖੋਲੀਆਂ ਔਰ ਭਾਰਤ ਦੀ ਇਕਨੋਮੀ ਨੂੰ ਕਿੱਥੇ ਦਾ ਕਿੱਥੇ ਲੈ ਕੇ ਚਲੇ ਗਏ। ਔਰ ਉਹਨਾਂ ਨੂੰ ਉਸ ਵੇਲੇ ਦੇ ਜਿਹੜੇ ਪ੍ਰੈਜ਼ੀਡੈਂਟ ਸੀ ਜਾਰਜ ਬੁਸ਼ ਔਰ ਬਾਅਦ ਵਿੱਚ ਓਬਾਮਾ ਵੀ, ਔਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਆਪਣਾ ਇਕਨੋਮਿਕਲ ਗੁਰੂ ਮੰਨਦੇ ਹੁੰਦੇ ਸਨ, ਉਹਨਾਂ ਕੋਲੋਂ ਸਲਾਹ ਲੈਂਦੇ ਹੁੰਦੇ ਸਨ। ਪਰ ਉਸ ਵੇਲੇ ਅਹੰਕਾਰ ਨਹੀਂ ਸੀ, ਉਸ ਵੇਲੇ ਘਮੰਡ ਨਹੀਂ ਸੀ, ਉਸ ਵੇਲੇ ਅਣਖ ਸੀ, ਉਸ ਵੇਲੇ ਕੰਟਰੀ ਨੂੰ ਅੱਗੇ ਲਿਜਾਣ ਦਾ ਜਜ਼ਬਾ ਸੀ। ਹੁਣ ਜਿਹੜਾ ਹੈ ਨਾ, ਅਸੀਂ ਉਹ ਕਿਧਰੇ ਨਾ ਕਿਧਰੇ ਈਗੋ ਆ ਗਿਆ ਹੈ ਕਿ ਅਸੀਂ ਪਤਾ ਨਹੀਂ ਕਿੰਨੇ ਵੱਡੇ ਹੋ ਗਏ ਹਾਂ ਕਿ ਭਾਰਤ ਦਾ ਮੀਡੀਆ ਤੁਸੀਂ ਵੇਖੋ, ਅਸੀਂ ਤੇ ਅਮਰੀਕਾ ਦੀ ਵੀ ਪਰਵਾਹ ਨਹੀਂ ਕਰਦੇ। ਤੇ ਇਹ ਜਿਹੜਾ ਇੱਕ ਨੈਰੇਟਿਵ ਸੈੱਟ ਕੀਤਾ ਗਿਆ ਨਾ, ਇਹ ਇੰਡੀਆ ਲਈ ਮੈਂ ਸਮਝਦਾ ਬੜਾ ਖਤਰਨਾਕ ਹੈ। ਨਾਲੇ ਧਨੋਆ ਸਾਹਿਬ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਮਨਮੋਹਨ ਸਿੰਘ ਜੀ ਦੀ ਸਰਕਾਰ ਤੇ ਹੁਣ ਦੀ ਸਰਕਾਰ ਵਿੱਚ ਕਿੱਥੇ ਫਰਕ ਪੈ ਗਿਆ ਹੈ।
ਜੀ।
ਜਦੋਂ ਇਹ ਗੱਲ ਹੈ, ਜਦੋਂ ਕਪਿਲ ਸਿੱਬਲ ਸਾਡੇ ਐਜੂਕੇਸ਼ਨ ਮਿਨਿਸਟਰ ਹੁੰਦੇ ਸੀ ਭਾਰਤ ਦੇ, ਤੇ ਉਹ ਅਮਰੀਕਾ ਦੌਰੇ ਤੇ ਆਏ ਤੇ ਵਾਸ਼ਿੰਗਟਨ ਡੀਸੀ ਵਿੱਚ ਇੱਕ ਬ੍ਰੈਕਫਾਸਟ ਰੱਖਿਆ ਗਿਆ ਸੀ ਉਹਨਾਂ ਦੇ ਸਨਮਾਨ ਵਿੱਚ। ਉੱਥੇ ਮੈਂ ਵੀ ਸੀਗਾ ਔਰ ਬਾਈ ਚਾਂਸ ਮੈਂ ਉਹਨਾਂ ਦੇ ਟੇਬਲ ਤੇ ਨਾਲ ਬ੍ਰੈਕਫਾਸਟ ਕਰ ਰਿਹਾ ਸੀ। ਤੇ ਉਸ ਵੇਲੇ ਭਾਰਤ ਦੀ ਇਕਨੋਮੀ ਬਹੁਤ ਹੀ ਉੱਚੇ ਲੈਵਲ ਤੇ ਪਹੁੰਚ ਚੁੱਕੀ ਸੀ, ਮਾਰਕੀਟ ਖੁੱਲ੍ਹ ਚੁੱਕੀ ਸੀ ਔਰ ਹਰ ਕੰਪਨੀ ਹੀ ਭਾਰਤ ਜਾ ਰਹੀ ਸੀ। ਇੰਡੀਆ ਦੀ ਜਿਹੜਾ ਜੀਡੀਪੀ ਗਰੋਥ ਸੀ ਉਹ 9% ਤੇ ਸੀ ਔਰ ਬਹੁਤ ਬਹੁਤ ਜ਼ਬਰਦਸਤ ਸੀ। ਔਰ ਅਸੀਂ ਟੇਬਲ ਤੇ ਬੈਠੇ ਤੇ ਜਿਵੇਂ ਆਦਤ ਹੁੰਦੀ ਹੈ, ਕਈ ਬੰਦਿਆਂ ਨੇ ਟੇਬਲ ਤੇ ਚਾਪਲੂਸੀ ਸ਼ੁਰੂ ਕੀਤੀ। ਉਹਨਾਂ ਨੇ ਕਿਹਾ ਜੀ ਇੰਡੀਆ ਨੇ ਤੇ ਕਮਾਲ ਕਰਤਾ ਹੈ ਮਿਨਿਸਟਰ ਸਾਹਿਬ ਕਪਿਲ ਸਿੱਬਲ ਜੀ, ਇੰਡੀਆ ਨੇ ਤੇ ਇਹ ਕਰਤਾ ਹੈ ਜੀ, ਇੰਡੀਆ ਨੇ ਤੇ ਉਹ ਕਰਤਾ ਹੈ। ਉਹਨਾਂ ਨੇ ਬਜਾਏ ਉਹਨੂੰ ਕਹਿਣ ਦੇ ਕਿ ਹਾਂ ਜੀ ਅਸੀਂ ਤੇ ਇਹ ਕਰਤਾ, ਉਹਨਾਂ ਨੇ ਕਿਹਾ ਜੀ ਤੁਸੀਂ ਕੀ ਗੱਲਾਂ ਕਰ ਰਹੇ ਹੋ, ਹਾਲੀ ਕੁਝ ਵੀ ਨਹੀਂ ਕਰਤਾ ਅਸੀਂ, ਹਾਲੀ ਤੇ ਸਾਡੇ ਕੋਲ ਇਨਫ ਮਲੇਰੀਆ ਦੇ ਵੈਕਸੀਨਸ ਨਹੀਂ ਹੈ ਕਿ ਅਸੀਂ ਪੂਰੀ ਪੋਪੂਲੇਸ਼ਨ ਨੂੰ ਮਲੇਰੀਆ ਦੀ ਦਵਾਈਆਂ ਦੇ ਸਕੀਏ। ਜੇ ਤੁਸੀਂ ਇੱਥੇ ਸੋਚਣ ਲੱਗ ਪਏ ਕਿ ਅਸੀਂ ਤੇ ਬਸ ਜੀ ਪਹੁੰਚ ਗਏ ਹਾਂ ਤੇ ਅਸੀਂ ਤੇ ਨੰਬਰ 1 ਹੋ ਗਏ ਹਾਂ, ਤੇ ਫਿਰ ਸਾਡੀ ਤਰੱਕੀ ਰੁਕ ਜਾਣੀ। ਉਹਨਾਂ ਕਿਹਾ ਜੀ ਸਾਡੇ ਪੋਪੂਲੇਸ਼ਨ ਦੇ ਹਿਸਾਬ ਨਾਲ ਅਗਲੇ 5 ਸਾਲਾਂ ਵਿੱਚ ਭਾਰਤ ਨੂੰ 20,000 ਯੂਨੀਵਰਸਿਟੀਜ਼ ਦੀ ਲੋੜ ਹੈ। ਸਾਡੇ ਬੱਚਿਆਂ ਨੂੰ ਅੱਗੇ ਕਾਲਜ ਲੈਵਲ ਦੀ ਐਜੂਕੇਸ਼ਨ ਦੇਣ ਲਈ ਸਾਡੇ ਕੋਲ ਯੂਨੀਵਰਸਿਟੀਜ਼ ਹੀ ਨਹੀਂ ਨੇ। ਉਹਨਾਂ ਨੇ ਅਸਲੀਅਤ ਸਾਨੂੰ ਦਿਖਾਈ ਔਰ ਸਾਡਾ ਉਸ ਵੇਲੇ ਹੋਰ ਹੋਇਆ ਕਿ ਯਾਰ ਨਹੀਂ, ਵਾਕਈ ਇੰਨੀ ਡਿਵੈਲਪਮੈਂਟ ਕਰ ਰਿਹਾ ਮੁਲਕ, ਪਰ ਨਾਲ ਹੋਰ ਵੀ ਬਹੁਤ ਜ਼ਰੂਰਤ ਹੈ। ਹੁਣ ਜੇ ਅਸੀਂ ਇਹੀ ਨੈਰੇਟਿਵ ਸੈੱਟ ਕਰਦੇ ਰਹੀਏ ਵੀ ਅਸੀਂ ਤੇ ਵਿਸ਼ਵ ਗੁਰੂ ਬਣ ਗਏ ਹਾਂ, ਅਸੀਂ ਤੇ ਨੰਬਰ 1 ਹੋ ਗਏ ਹਾਂ, ਤੇ ਫਿਰ ਲੋਕੀ ਕਹਿਣਗੇ ਵੀ ਚਲੋ ਹੁਣ ਤੇ ਹੋ ਗਏ, ਹੁਣ ਫਿਰ ਕੀ ਅੱਗੇ ਹੋਰ ਡਿਵੈਲਪ ਕੀ ਕਰਨਾ। ਅੱਜ ਤੁਸੀਂ ਵੇਖ ਲਓ, ਮਾਈਕਰੋਸਾਫਟ ਨੇ ਅੱਜ ਉਹ ਜਿਹੜੀ ਸਾਡੀ ਇੱਕ ਦੂਜੀ ਕੰਪਨੀ ਨਾਇਰਾ, ਉਹਦੇ ਨਾਲ ਸੰਬੰਧ ਤੋੜ ਲਏ ਨੇ।
ਸੋ ਇਹਨਾਂ ਚੀਜ਼ਾਂ ਦਾ, ਇਹ ਜਿਹੜਾ ਅਸੀਂ ਈਗੋ ਔਰ ਘਮੰਡ ਲੈ ਕੇ ਚੱਲ ਰਹੇ ਹਾਂ, ਇਹਦਾ ਕਿੰਨਾ ਕੁ ਨੁਕਸਾਨ ਵੀ ਹੋ ਸਕਦਾ ਸਾਨੂੰ, ਕਿੱਥੇ ਸਾਨੂੰ ਰੀਅਲਿਸਟਿਕ ਹੋਣ ਦੀ ਲੋੜ ਹੈ, ਕਿਉਂਕਿ ਤੁਹਾਨੂੰ ਦੁਨੀਆ ਦੇ ਹਰ ਮੁਲਕ ਨਾਲ ਚੱਲਣਾ ਪਏਗਾ। ਅੱਜ ਕੱਲ੍ਹ ਵਰਲਡ ਇਕਨੋਮੀ ਵਿੱਚ ਹੁਣ ਦੇਖਣ ਚ ਆ ਰਿਹਾ ਹੈ ਕਿ ਜਦੋਂ ਦਾ ਅਮਰੀਕਾ ਨਾਲ ਥੋੜ੍ਹੀ ਜਿਹੀ ਤਿੜਮਿੜ ਹੋਈ ਇਹ ਟ੍ਰੇਡ ਦੇ ਕਰਕੇ, ਘਮੰਡ ਕਰਕੇ ਵੀ ਅਸੀਂ ਅਮਰੀਕਾ ਨਾਲ ਕਿਉਂ ਕਰੀਏ, ਉਸੇ ਵੇਲੇ ਅਸੀਂ ਉਧਰ ਘਮੰਡ ਨਹੀਂ ਕੀਤਾ, ਅਸੀਂ ਚੁੱਪਚਾਪ ਚਾਈਨਾ ਕੋਲ ਜਾ ਰਹੇ ਹਾਂ।
ਮੇਰਾ ਨੈਕਸਟ ਸਵਾਲ ਇਹੀ ਸੀਗਾ।
ਜਿਨ੍ਹਾਂ ਨੇ ਹੁਣ ਪਾਕਿਸਤਾਨ ਵੀ ਤੁਹਾਡੀ ਲੜਾਈ ਵਿੱਚ ਉਹਨਾਂ ਨੇ ਤੁਹਾਡੇ ਰਾਫੇਲ ਜਹਾਜ਼ ਗਿਰਾਏ ਨੇ। ਇਹ ਤੇ ਸਾਡੀ ਆਰਮੀ ਵੀ ਮੰਨ ਚੁੱਕੀ ਹੈ ਕਿ ਅਸੀਂ ਤੇ ਪਾਕਿਸਤਾਨ ਵਿੱਚ ਚਾਈਨਾ ਨਾਲ ਲੜ ਰਹੇ ਸਾਂ।
ਭਾਰਤ ਦੀ ਆਰਥਿਕਤਾ ਤੇ ਕਿਵੇਂ ਅਸਰ ਦੇਖਦੇ ਹੋ ਇਹਦਾ?
ਤੇ ਅਸੀਂ ਫਿਰ ਜੀ, ਸਭ ਤੋਂ ਵੱਡਾ ਅਸਰ ਤੇ ਤੁਸੀਂ ਵੇਖੋ ਨਾ, ਇਹ ਜਰਾ ਜੀ ਜਦੋਂ ਇਹ ਗੱਲਬਾਤ ਹਿੱਲੀ ਹੈ ਤੇ ਰੁਪਿਆ ਤੁਹਾਡਾ ਡਿੱਗ ਗਿਆ। ਅੱਜ 87 ਰੁਪਏ ਕੋਈ ਤੇ ਡਾਲਰ ਚਲਾ ਗਿਆ। ਇਹ ਜਦ ਕੱਲ੍ਹ ਸਵੇਰੇ ਸਟਾਕ ਮਾਰਕੀਟ ਖੁੱਲਣਗੀਆਂ ਭਾਰਤ ਵਿੱਚ ਤੇ ਉਹ ਬੜਾ ਵੇਖਣ ਵਾਲਾ ਹੋਣਾ ਹੈ ਕਿ ਕਿਵੇਂ ਰਿਐਕਟ ਕਰਦੀ ਮਾਰਕੀਟ। ਇਹਦਾ ਸਭ ਤੋਂ ਵੱਡਾ ਜਿਹੜੀ ਫੋਰਨ ਇਨਵੈਸਟਮੈਂਟਸ ਨੇ, ਉਹ ਆਪਣਾ ਪੈਸਾ ਖਿੱਚ ਰਹੀਆਂ ਨੇ ਭਾਰਤ 'ਚ। ਜਿਹੜੇ ਫੋਰਨ ਇਨਵੈਸਟਰਸ ਨੇ, ਉਹ ਸਾਡੀ ਸਟਾਕ ਮਾਰਕੀਟ 'ਚੋਂ ਪੈਸਾ ਖਿੱਚ ਰਹੇ ਨੇ। ਜਿਹੜਾ ਪੈਸਾ ਆ ਰਿਹਾ ਹੈ, ਉਹ ਲੋਕਲ ਭਾਰਤ ਦਾ ਪੈਸਾ ਆ ਰਿਹਾ ਹੈ। ਉਹ ਵੀ ਤੁਹਾਡੀ ਜਿੰਨੀਆਂ ਵੀ ਇੰਸ਼ੋਰੈਂਸ ਕੰਪਨੀਆਂ ਨੇ, ਤੁਹਾਡੀ ਗਵਰਨਮੈਂਟ ਦੀਆਂ ਜਿਹੜੀਆਂ ਓਨਡ ਪ੍ਰਾਈਵੇਟ ਕੰਪਨੀਆਂ ਨੇ, ਉਹ ਇਨਵੈਸਟ ਕਰ ਰਹੀਆਂ ਨੇ ਸਟਾਕ ਮਾਰਕੀਟ ਤਾਂ ਕਿ ਸਟਾਕ ਮਾਰਕੀਟ ਸਟੇਬਲ ਰਹੇ। ਔਰ ਇਹਦਾ ਬਹੁਤ ਵੱਡਾ ਅਸਰ ਪੈਣਾ ਹੈ। ਜੇ 25% ਟੈਰਿਫ ਕੋਈ ਛੋਟੀ ਮੋਟੀ ਗੱਲ ਨਹੀਂ ਹੈ। 25% ਟੈਰਿਫ ਤੇ ਸਾਡੀ IT industry ਦੇ ਉੱਪਰ ਬੜਾ ਵੱਡਾ ਅਸਰ ਪੈਣਾ, ਜੋ ਕਿ ਭਾਰਤ ਦੀ main source of foreign income ਹੈ। ਤੁਹਾਡੀ ਜੁਐਲਰੀ ਜੈਮ ਇੰਡਸਟਰੀ ਹੈ, ਤੁਹਾਡੀ ਫਾਰਮਾਸਿਊਟੀਕਲ ਇੰਡਸਟਰੀਜ਼ ਨੇ, ਤੁਹਾਡੀਆਂ ਬੈਂਕਿੰਗ ਤੇ ਇਨਵੈਸਟਮੈਂਟ ਇੰਡਸਟਰੀਜ਼ ਨੇ, ਆਟੋਮੋਟਿਵ ਸੈਕਟਰ ਹੈ, ਹਰ ਸੈਕਟਰ ਵਿੱਚ ਇਹਦਾ ਫਰਕ ਪੈਣਾ, ਜੋ ਕਿ ਭਾਰਤ ਦੀ ਇਕਨੋਮੀ ਇਸ ਵੇਲੇ ਅਫੋਰਡ ਨਹੀਂ ਕਰ ਸਕਦੀ। ਔਰ ਭਾਰਤ ਨੂੰ ਇਸ ਵੇਲੇ ਸਸਟੇਨਡ ਗਰੋਥ ਦੀ ਲੋੜ ਹੈ, ਭਾਰਤ ਨੂੰ ਇਕਨੋਮੀ ਆਪਣੀ ਅੱਗੇ ਲਿਜਾਣ ਦੀ ਲੋੜ ਹੈ ਔਰ ਬੇਫਜ਼ੂਲ ਤੁਸੀਂ ਪੰਗਾ ਨਹੀਂ ਲੈ ਸਕਦੇ ਸੁਪਰ ਪਾਵਰਸ ਨਾਲ। ਔਰ ਮੈਂ ਸਮਝਦਾ ਕਿ ਹਾਲੀ ਵੀ 2 ਦਿਨ ਹੈ ਨੇ ਔਰ ਭਾਰਤ ਦੀ ਜਿਹੜੀ ਗਵਰਨਮੈਂਟ ਹੈ, ਜਿਹੜੇ ਸਾਡੇ ਮਿਨਿਸਟਰ ਨੇ ਕਾਮਰਸ ਪਿਊਸ਼ ਗੋਇਲ ਜੀ, ਬੜੇ ਬਹੁਤ ਇੰਟੈਲੀਜੈਂਟ ਨੇ, ਬਹੁਤ ਸਮਝਦਾਰ ਨੇ। ਉਹ ਮੈਨੂੰ ਲੱਗਦਾ ਹੈ ਕਿ ਉਹ ਕੋਈ ਨਾ ਕੋਈ ਟ੍ਰੇਡ ਦੇ ਵਿੱਚ ਅੱਛਾ ਡਿਸੀਜਨ ਲੈਣਗੇ। ਜੇ ਤੁਸੀਂ, ਮੈਂ ਕਹਿੰਦਾ ਕਿ ਭਾਵੇਂ ਇੱਕ ਸੈਕਟਰ ਤੁਸੀਂ ਐਗਰੀਕਲਚਰ ਸੈਕਟਰ ਨਹੀਂ ਵੀ ਖੋਲ੍ਹਣਾ ਚਾਹੁੰਦੇ, ਉੱਥੇ ਨੈਗੋਸ਼ੀਏਟ ਕਰਕੇ ਬਾਕੀ ਜਿਹੜੇ ਸੈਕਟਰ ਨੇ ਉਹਦੇ ਵਿੱਚ ਤੇ ਅੱਗੇ ਵਧੋ।
ਤੁਸੀਂ ਇਹਨੂੰ ਕੁਛ ਇਸ ਤਰ੍ਹਾਂ ਦਾ ਮੌਕਾ ਮੇਲ ਦੇਖਦੇ ਹੋ ਕਿ ਇੱਕ ਪਾਸੇ ਸੈਸ਼ਨ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਬਿਆਨ ਦੇ ਰਹੇ ਨੇ ਕਿ ਅਸੀਂ ਕਿਸੇ ਦੇ ਕਹਿਣ ਤੇ ਪਾਕਿਸਤਾਨ ਨਾਲ ਜੰਗਬੰਦੀ ਨਹੀਂ ਕੀਤੀ, ਤੇ ਦੂਜੇ ਪਾਸੇ ਸਕਾਟਲੈਂਡ ਦੇ ਦੌਰੇ ਤੋਂ ਆਉਂਦੇ ਹੋਇਆਂ ਅਮਰੀਕਾ ਦੇ ਪ੍ਰੈਜ਼ੀਡੈਂਟ ਇਹ ਕਹਿ ਰਹੇ ਨੇ ਕਿ ਮੈਂ ਇਹ ਜੰਗਬੰਦੀ ਕਰਾਈ ਆ। ਸੋ ਇਹ ਕਿਤੇ ਕੋਈ ਮੌਕਾ ਮੇਲ, ਪ੍ਰੈਜ਼ੀਡੈਂਟ ਦਾ ਸੁਭਾਅ ਵੀ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਟਰੰਪ ਦਾ, ਕੋਈ ਇਸ ਤਰ੍ਹਾਂ ਦਾ ਕੋਈ ਤੁਹਾਨੂੰ ਕਾਰਨ ਤਾਂ ਨਜ਼ਰ ਨਹੀਂ ਆ ਰਿਹਾ?
ਨਹੀਂ, ਬਿਲਕੁਲ ਨਹੀਂ। ਇਹ ਜਿਹੜੀ ਗੱਲ ਸੱਚ ਹੈ, ਉਹ ਸੱਚ ਹੈ, ਕਿਉਂਕਿ ਭਾਰਤ ਦੀ ਭਾਰਤ ਦੇ ਹੁਣ ਇਹ ਅਸੀਂ ਜਿਹੜਾ ਮੌਨਸੂਨ ਸੱਤਰ ਚੱਲਿਆ ਪਾਰਲੀਮੈਂਟ ਦਾ, ਉਹਦੇ ਵਿੱਚ ਕਈ ਗੱਲਾਂ ਖੁੱਲ੍ਹ ਕੇ ਆ ਗਈਆਂ ਨੇ ਸਾਹਮਣੇ। ਇਹ ਵੀ ਕਿਹਾ ਗਿਆ ਕਿ ਅਸੀਂ ਤੇ ਪਾਕਿਸਤਾਨ ਨੂੰ ਕਹਿ ਦਿੱਤਾ ਸੀ ਜੀ ਇਹ ਤੇ ਬਸ ਅਸੀਂ 20 ਮਿੰਟ 'ਚ ਆਪਣਾ ਪ੍ਰੋਜੈਕਟ ਪੂਰਾ ਕਰ ਲਿਆ ਸੀ, 22 ਮਿੰਟ ਲੱਗੇ ਸਨ, ਅਸੀਂ ਗਏ, ਅਸੀਂ ਉਹਨਾਂ ਦੇ 2-3 ਬੰਬ ਗਿਰਾਏ ਤੇ ਅਸੀਂ ਵਾਪਸ ਆ ਗਏ। ਵਾਪਸ ਆ ਕੇ ਅਸੀਂ ਉਹਨਾਂ ਨੂੰ ਕਾਲ ਕੀਤੀ ਕਿ ਤੁਸੀਂ ਜੀ ਇਹ ਹੁਣ ਅਸੀਂ ਕਰ ਲਿਆ, ਹੁਣ ਤੁਸੀਂ ਕੋਈ ਨਾ ਕਰਨਾ, ਹੁਣ ਅਸੀਂ ਹੋਰ ਕੋਈ ਨਹੀਂ ਕਰਾਂਗੇ। ਉਹਨਾਂ ਨੂੰ ਦੱਸਤਾ ਕਿ ਅਸੀਂ ਹੁਣ ਹੋਰ ਕੋਈ ਨਹੀਂ ਕਰਾਂਗੇ। ਉਸ ਤੋਂ ਬਾਅਦ ਅਸੀਂ ਆਪਣੀ ਆਰਮੀ ਨੂੰ ਵੀ ਕਿਹਾ ਸੀ ਬਈ ਤੁਸੀਂ ਜਾਓਗੇ, ਤੁਸੀਂ ਪਾਕਿਸਤਾਨ ਦੀ ਕਿਸੇ ਮਿਲਟਰੀ ਦੇ ਉੱਪਰ ਅਟੈਕ ਨਹੀਂ ਕਰਨਾ, ਉਹਨਾਂ ਦੀ ਏਅਰ ਬੇਸਿਸ ਤੇ ਤੁਸੀਂ ਕੋਈ ਨਹੀਂ ਕਰਨਾ, ਤੁਸੀਂ ਸਿਰਫ ਇਹ 2-3 ਠਿਕਾਣੇ ਜਿਹੜੇ ਨੇ ਇੱਥੇ ਬਸ ਮਾਰ ਕੇ ਆ ਜਾਣਾ ਹੈ। ਤੇ ਤੁਸੀਂ ਅਗਰ ਇਸ ਇੱਕ ਮੁਲਕ ਦੀ ਏਅਰ ਫੋਰਸ ਨਿਊਟਰਲਾਈਜ਼ ਨਹੀਂ ਕਰੋਗੇ, ਉਹਨਾਂ ਦੀ ਏਅਰ ਫੋਰਸ ਬੇਸਿਸ ਨਿਊਟਰਲਾਈਜ਼ ਨਹੀਂ ਕਰੋਗੇ, ਤੇ ਤੁਸੀਂ ਤੇ ਆਪਣੇ ਪਾਇਲਟਾਂ ਨੂੰ ਉੱਥੇ ਸੁਸਾਈਡ ਮਿਸ਼ਨ ਤੇ ਭੇਜ ਰਹੇ ਹੋ। ਅਗਲਿਆਂ ਦੀ ਪੂਰੀ ਮਿਸਾਈਲਸ, ਉਹਨਾਂ ਦੀ ਪੂਰੀ ਏਅਰ ਡਿਫੈਂਸ ਤੇ ਤਿਆਰ ਹੈ। ਜਾਂ ਤੇ ਕੋਈ ਤੁਹਾਡੀ ਮਿਲੀ ਭਗਤ ਸੀ ਪਹਿਲਾਂ ਹੀ ਕਿ ਇਹ ਤੁਸੀਂ ਵੀ ਨਾ ਕਰਨਾ ਤੇ ਅਸੀਂ ਵੀ ਨਹੀਂ ਕਰਾਂਗੇ, ਔਰ ਜਾਂ ਤੁਸੀਂ ਜਾਣਬੁੱਝ ਕੇ ਆਪਣੇ ਪਾਇਲਟਸ ਨੂੰ ਉੱਥੇ ਭੇਜਤਾ ਕਿ ਬਈ ਉਹਨਾਂ ਦੇ ਕਿਧਰੇ ਵੀ ਜਿਹੜਾ ਉਹਨਾਂ ਦੀ ਡਿਫੈਂਸ ਨੇ ਉਹਨਾਂ ਨੂੰ ਨਹੀਂ ਤਬਾਹ ਕਰਨਾ, ਤੁਸੀਂ ਵੈਸੇ ਹੀ ਜਾ ਕੇ ਬਸ ਬੰਬ ਗਿਰਾ ਕੇ ਆ ਜਾਓ। ਤੇ ਇਹ ਤੇ ਹੁਣ ਚੀਜ਼ਾਂ ਬਾਹਰ ਆ ਗਈਆਂ ਨੇ। ਸਾਡੇ ਭਾਰਤ ਦੇ ਆਰਮੀ ਦੇ ਜਨਰਲ ਨੇ ਵੀ ਇਹ ਉਹ ਸਿੰਗਾਪੁਰ ਵਿੱਚ ਕਿਹਾ, ਉਹਨੇ ਕਿਹਾ ਕਿ ਵੀ ਇਹ ਸਾਡੀ ਇਸ ਕਰਕੇ ਅਸੀਂ ਇਹ ਰਿਟਰੀਟ ਹੋਣਾ ਪਿਆ ਸਾਨੂੰ ਕਿਉਂਕਿ ਸਾਡੇ ਕੋਲ ਪੋਲੀਟੀਕਲ ਪ੍ਰੈਸ਼ਰ ਸੀ। ਔਰ ਮੈਂ ਸਮਝਦਾ ਕਿ 27 ਵਾਰੀ ਅਗਰ ਇੱਕ ਰਾਸ਼ਟਰਪਤੀ ਕਹਿ ਰਿਹਾ ਹੈ ਕਿ ਮੈਂ ਇਹ ਸੀਜ਼ਫਾਇਰ ਕਰਾਇਆ ਹੈ, ਔਰ ਜਿੱਥੇ ਮੌਕਾ ਮਿਲਦਾ ਉਹ ਕਹਿੰਦਾ ਹੈ ਕਿ ਮੈਂ ਸੀਜ਼ਫਾਇਰ ਕਰਾਇਆ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਉਂ ਨਹੀਂ ਇੱਕ ਵਾਰੀ ਵੀ ਆ ਕੇ ਕਿਹਾ ਕਿ ਡੋਨਲਡ ਟਰੰਪ ਝੂਠ ਬੋਲ ਰਹੇ? ਉਹਨਾਂ ਨੇ ਨਹੀਂ ਕਰਾਇਆ, ਕਿਧਰੇ ਵੀ ਨਹੀਂ ਕਿਹਾ। ਸੋ ਇਹ ਹੁਣ ਜਿਹੜਾ ਨਾ ਮੀਡੀਆ ਜਿਹੜਾ ਹੈ ਸਾਡਾ, ਉਹ ਇਹ ਸਾਰੀਆਂ ਗੱਲਾਂ ਚੁੱਕਦਾ ਹੈ, ਇਹ ਗਵਰਨਮੈਂਟ ਵੀ ਨਹੀਂ ਚੁੱਕ ਰਹੀ। ਮੈਂ ਸਮਝਦਾ ਕਿ ਮੀਡੀਆ ਜਿਹੜਾ ਭਾਰਤ ਦਾ ਹੈ ਨਾ, ਉਹਦੇ ਉੱਪਰ ਲਗਾਮ ਲਾਣੀ ਬਹੁਤ ਜ਼ਰੂਰੀ ਹੈ, ਜੋ ਕਿ ਬਿਲਕੁਲ ਆਊਟ ਆਫ ਕੰਟਰੋਲ ਹੋਇਆ ਹੈ।
ਮੈਂ ਤੁਹਾਡੇ ਤੋਂ ਇੱਕ ਸਵਾਲ ਇਹਦੇ ਨਾਲ ਹੀ ਜੁੜਿਆ ਹੋਰ ਪੁੱਛਣਾ ਚਾਹੁੰਦਾ। ਪ੍ਰੈਜ਼ੀਡੈਂਟ ਟਰੰਪ ਵੱਲੋਂ ਇੱਕ ਲੈਟਰ ਦਾ ਬੜਾ ਜ਼ਿਕਰ ਹੈ ਜਿਹੜਾ ਗੁਰਪਤਵੰਤ ਪੰਨੂ ਨੂੰ ਲਿਖਿਆ ਗਿਆ ਹੈ। ਇਸ ਲੈਟਰ ਦੇ ਬਾਰੇ ਤੁਹਾਡੀ ਕੀ ਟਿੱਪਣੀ ਹੋਵੇਗੀ?
ਇਹ ਲੈਟਰ ਜਿਹੜਾ ਆਇਆ ਹੈ ਉਹ ਤੇ ਇੱਕ ਜੈਨਰਿਕ ਜਿਹਾ ਲੈਟਰ ਹੈ। ਇਹ ਜਿਹੜੇ ਇਸ ਤੋਂ ਪਹਿਲਾਂ ਅਸੀਂ ਗੁਰਪਤਵੰਤ ਸਿੰਘ ਪੰਨੂ ਹੋਰਾਂ ਦੀ ਗੱਲ ਕਰ ਲਈਏ, ਉਸ ਤੋਂ ਵੀ ਪਹਿਲਾਂ ਮੈਂ ਚਲੇ ਜਾਣਾ 80 ਦੇ ਦਹਾਕਿਆਂ 'ਚ ਜਦੋਂ ਮੈਂ ਹਿੰਦੁਸਤਾਨ ਭਾਰਤ ਵਿੱਚ ਰਹਿੰਦਾ ਸੀ ਤੇ ਉੱਥੇ ਨਿਊਜ਼ਪੇਪਰਾਂ 'ਚ ਖਬਰਾਂ ਆਉਂਦੀਆਂ ਸੀ ਵੀ ਉਸ ਵੇਲੇ ਦੇ ਰਾਸ਼ਟਰਪਤੀ ਰੇਗਨ ਨੇ ਖਾਲਿਸਤਾਨ ਦੇ ਪ੍ਰੈਜ਼ੀਡੈਂਟ ਨੂੰ ਆਪਣੇ ਘਰ ਬੁਲਾ ਲਿਆ ਹੈ ਡਿਨਰ ਤੇ, ਔਰ ਇਹ ਜੀ ਖਬਰਾਂ ਆਉਂਦੀਆਂ ਸਨ ਕਿ ਜੀ ਰਾਜੀਵ ਗਾਂਧੀ ਦੇ ਸਾਹਮਣੇ ਬਿਠਾਤਾ ਗਿਆ ਉਹਨਾਂ ਨੂੰ। ਔਰ ਉੱਥੇ ਹੀ ਲੱਗਦਾ ਸੀ ਕਿ ਬਸ ਹੁਣ ਤੇ ਖਾਲਿਸਤਾਨ ਬਣ ਗਿਆ, ਕਿਉਂਕਿ ਜੇ ਅਮਰੀਕਾ ਦੇ ਰਾਸ਼ਟਰਪਤੀ ਨੇ ਉਹਨਾਂ ਨੂੰ ਬੁਲਾ ਲਿਆ ਤੇ ਅਸੀਂ ਤੇ ਹੁਣ ਬਸ ਬਣ ਗਿਆ ਖਾਲਿਸਤਾਨ। ਔਰ ਅਸੀਂ ਯੰਗ ਜਿਹੜਾ ਯੰਗਸਟਰ ਹੁੰਦੇ ਸੀ, ਖਾਸ ਕਰ ਜਿਹੜਾ ਯੂਥ ਹੈ, ਉਹ ਇਹ ਸੁਣ ਕੇ ਬੜਾ ਪ੍ਰਭਾਵਿਤ ਹੁੰਦਾ ਹੈ। ਔਰ ਮੈਂ ਵੀ ਇਹੀ ਸੋਚ ਕੇ ਜਦੋਂ ਮੈਂ ਅਮਰੀਕਾ ਪੜ੍ਹਨ ਵਾਸਤੇ ਆਇਆ ਤੇ ਮੈਂ ਤਾਂ ਸਮਝਿਆ ਜੀ ਇੱਥੇ ਤੇ ਖਾਲਿਸਤਾਨ ਬੜੀ ਸਪੋਰਟ ਹੈ। ਪਤਾ ਲੱਗਾ ਕਿ ਕੁੱਕੀ ਗਿੱਲ ਸਾਹਿਬ ਜਿਹੜੇ ਸਾਡੇ ਕੌਮ ਦੇ ਹੀਰੇ ਨੇ, ਉਹਨਾਂ ਨੂੰ ਇੱਥੇ ਜੇਲ੍ਹ 'ਚ 10 ਸਾਲ ਵਾਸਤੇ ਬੰਦ ਕੀਤਾ ਗਿਆ ਹੈ। ਔਰ FBI ਛਾਪੇ ਮਾਰ ਮਾਰ ਕੇ, 80ਆਂ ਦੀ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ, 80 ਲੇਟ 80s ਦੀਆਂ, ਕਿ ਇੱਥੋਂ ਬੰਦਿਆਂ ਨੂੰ ਡਿਪੋਰਟ ਕੀਤੇ ਜਾ ਰਹੇ ਸਨ ਫੜ ਫੜ ਕੇ। ਰਾਜੀਵ ਗਾਂਧੀ ਆਇਆ ਸੀ, ਉਹਦੇ ਨਾਲ ਇਹਨਾਂ ਦਾ ਸਮਝੌਤਾ ਹੋਇਆ ਸੀ। ਇਹ ਜਿਹੜਾ ਨੈਰੇਟਿਵ ਸੈੱਟ ਕੀਤਾ ਜਾਂਦਾ ਨਾ, ਇਹ ਬੜਾ ਇੱਕ ਝੂਠ ਕ੍ਰੀਏਟ ਕੀਤਾ ਜਾਂਦਾ ਕਿ ਇੱਥੇ ਤੇ ਜੀ ਬੜੀ ਸਪੋਰਟ ਹੈ। ਜਿਵੇਂ ਗੁਰਪਤਵੰਤ ਸਿੰਘ ਪੰਨੂ ਨੇ ਪਿੱਛੇ ਇੱਕ ਉਹ ਵੀਡੀਓ ਪਾਤੀ ਸੀ ਕਿ ਮੈਨੂੰ ਤੇ ਜੀ ਸੱਦਾ ਆਇਆ ਸੀ, ਮੈਂ ਸਹੁੰ ਚੁੱਕਣ ਸੈਰੇਮਨੀ ਤੇ ਪ੍ਰੈਜ਼ੀਡੈਂਟ ਟਰੰਪ ਦੇ ਇਨੌਗਰੇਸ਼ਨ ਤੇ ਗਿਆ ਸੀ। ਉਹ ਤੇ ਉੱਥੇ ਹਰ ਕੋਈ ਜਾਂਦਾ ਸੀ, 10,000 ਬੰਦਾ ਸੀ ਉੱਥੇ। ਤੁਸੀਂ $1500 ਦਿਓ ਤੇ ਤੁਸੀਂ ਜਾ ਸਕਦੇ ਸੀ। ਪਰ ਲੋਕਾਂ ਵਿੱਚ ਇੱਕ ਭਰਮ ਫੈਲਾਇਆ ਜਾਂਦਾ ਹੈ ਕਿ ਦੇਖੋ ਜੀ, ਸਾਡੀ ਕਿੰਨੀ ਵੱਡੀ ਸਪੋਰਟ ਹੈ, ਕਿਉਂਕਿ ਇਹਨਾਂ ਦੀ ਦੁਕਾਨਦਾਰੀ ਇੱਥੋਂ ਚੱਲਦੀ ਹੈ। ਇਹਨਾਂ ਦੀ ਦੁਕਾਨਦਾਰੀ ਚੱਲਦੀ ਹੈ, ਲੋਕਾਂ ਨੂੰ ਦਿਖਾਣਗੇ ਤੇ ਫਿਰ ਉੱਥੋਂ ਪੈਸੇ ਆਣਗੇ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਬੜਾ ਹੀ ਸਾਵਧਾਨ ਰਹਿਣ ਦੀ ਲੋੜ ਹੈ। ਹੁਣ ਇਹ ਲੈਟਰ ਜੈਨਰਿਕ ਲੈਟਰ ਹੈ। ਤੁਸੀਂ, ਖੈਰ, ਤੁਹਾਨੂੰ ਤੇ ਜਵਾਬ ਆਣੇ, ਤੁਸੀਂ ਤੇ ਪੱਤਰਕਾਰ ਹੋ, ਤੁਸੀਂ ਤੇ ਵਾਈਟ ਹਾਊਸ ਜਾਂਦੇ ਰਹਿੰਦੇ ਹੋ। ਪਰ ਕੋਈ ਵੀ ਯੂਐਸ ਸਿਟੀਜ਼ਨ ਚਿੱਠੀ ਲਿਖੇ ਔਰ ਵਾਈਟ ਹਾਊਸ ਦਾ ਜਵਾਬ ਜ਼ਰੂਰ ਦਿੰਦਾ ਹੈ। ਇਹ ਨਹੀਂ ਕਿ ਡੋਨਲਡ ਟਰੰਪ ਲਿਖ ਕੇ ਔਰ ਸਾਈਨ ਕਰਕੇ ਭੇਜਦੇ ਨੇ, ਆਟੋਮੈਟਿਕ ਜਵਾਬ ਆਉਂਦੇ ਨੇ, ਉਹਨਾਂ ਦੇ ਪੂਰੇ ਡਿਪਾਰਟਮੈਂਟ ਨੇ ਜਿਹੜੇ ਕਰਦੇ ਨੇ। ਪਰ ਇਹ ਸਿਰਫ ਇਹ ਚਿੱਠੀਆਂ ਤੋਂ ਲੋਕਾਂ ਨੂੰ ਭਰਮਾਇਆ ਜਾਂਦਾ ਹੈ।
ਬਹੁਤ ਸ਼ੁਕਰੀਆ ਜਸਦੀਪ ਜੀ। ਅੱਜ ਦੇ ਪ੍ਰੋਗਰਾਮ ਵਿੱਚ ਫਿਲਹਾਲ ਇੰਨਾ ਹੀ। ਸਾਨੂੰ ਦਿਓ ਇਜਾਜ਼ਤ। ਜੇ ਪ੍ਰੋਗਰਾਮ ਚੰਗਾ ਲੱਗੇ, ਸਾਡੇ YouTube channel ਨੂੰ ਵੀ ਲਾਈਕ ਕਰੋ, ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ। ਬਹੁਤ ਧੰਨਵਾਦ ਜੱਸੀ ਜੀ।